ਸਤਿ ਸ਼੍ਰੀ ਅਕਾਲ ਜੀ। ਪੰਜਾਬ ਸਰਕਾਰੀ ਹਸਪੀਟਲ ਭਰਤੀ 2024 ਦਾ ਇੱਕ ਹੋਰ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ ਜੀ। ਇਸ ਵਿੱਚ staff nurse, manager, OT assistant ਅਤੇ ਹੋਰ ਵੱਖ-ਵੱਖ ਤਰ੍ਹਾਂ ਦੀਆਂ ਪੋਸਟਾਂ ਦੀ ਭਰਤੀ ਹੋਵੇਗੀ ਜੀ। ਕੌਣ ਇਸ ਭਰਤੀ ਦੇ ਫਾਰਮ ਨੂੰ ਅਪਲਾਈ ਕਰ ਸਕਦਾ ਹੈ, ਇਸ ਦੀ ਵਿੱਦਿਅਕ ਯੋਗਤਾ ਕੀ ਹੋਵੇਗੀ, ਇਸ ਦੀ ਆਖਰੀ ਮਿਤੀ ਕੀ ਹੋਵੇਗੀ, ਸਾਰੀ ਕੰਪਲੀਟ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਮਿਲ ਜਾਵੇਗੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਔਨ ਕਰ ਦਿਓ ਜੀ, ਤਾਂ ਜੋ ਆਉਣ ਵਾਲੀ ਹਰ ਇੱਕ ਸਰਕਾਰੀ ਭਰਤੀ ਦੀ ਇਨਫੋਰਮੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ ਜੀ। ਇਹ ਭਰਤੀ ਪੰਜਾਬ ਦੇ ਮੁੰਡੇ ਕੁੜੀਆਂ ਦੋਨੋਂ ਹੀ ਅਪਲਾਈ ਕਰ ਸਕਦੇ ਹਨ ਜੀ ਤੇ ਇਸ ਦੇ ਵਿੱਚ ਤਨਖਾਹ ਵੀ ਵਧੀਆ ਹੋਵੇਗੀ। ਜੇ ਹੁਣ ਆਪਾਂ ਇਸ ਦੇ ਅਫੀਸ਼ੀਅਲ ਨੋਟੀਫਿਕੇਸ਼ਨ ਦੇਖੀਏ ਤਾਂ ਤੁਸੀਂ ਦੇਖ ਸਕਦੇ ਹੋ ਕਿ ਹਜ਼ਰਤ ਹਲੀਮਾ ਹਸਪੀਟਲ ਮਲੇਰਕੋਟਲਾ ਵੱਲੋਂ ਇਸ ਭਰਤੀ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ ਜੀ। ਇਹ ਹਸਪੀਟਲ ਪੰਜਾਬ ਵਾਕਫ ਬੋਰਡ ਚੰਡੀਗੜ੍ਹ ਦੇ ਅੰਡਰ ਆਉਂਦਾ ਹੈ ਜੀ, ਸਰਕਾਰੀ ਹਸਪੀਟਲ ਹੈ ਜੀ। ਤੇ ਇਹ ਆਪਾਂ ਹੁਣ ਇਸ ਦੀਆਂ ਪੋਸਟਾਂ ਬਾਰੇ ਗੱਲ ਕਰੀਏ ਤਾਂ ਪੋਸਟ ਨੰਬਰ 1 ਹੈ ਜੀ, ਜਨਰਲ ਸਰਜਨ ਦੀ ਪੋਸਟ ਹੈ ਜੀ। ਤੇ ਇਸ ਦੇ ਵਿੱਚ ਵਿੱਦਿਅਕ ਯੋਗਤਾ ਜੇਕਰ ਤੁਸੀਂ ਐਮਐਸ ਜਨਰਲ ਸਰਜਰੀ ਦੀ ਕਰੀ ਹੈ ਤਾਂ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ ਜੀ। ਇਸ ਵਿੱਚ ਪੋਸਟ 1 ਹੋਵੇਗੀ ਜੀ। ਤੇ ਜੇ ਆਪਾਂ ਐਕਸਪੀਰੀਅੰਸ ਬਾਰੇ ਗੱਲ ਕਰੀਏ ਤਾਂ ਇਹਦੇ ਵਿੱਚ ਐਕਸਪੀਰੀਅੰਸ 2 ਸਾਲ ਤੋਂ ਲੈ ਕੇ 5 ਸਾਲ ਤੱਕ ਐਕਸਪੀਰੀਅੰਸ ਮੰਗਿਆ ਗਿਆ ਹੈ ਜੀ। ਤੇ ਪੋਸਟ ਨੰਬਰ 2 ਹੋਵੇਗੀ ਜੀ ਐਨਸਥੀਸੀਅਸਟ ਦੀ ਜੀ। ਇਸ ਦੇ ਵਿੱਚ ਕੁਆਲੀਫਿਕੇਸ਼ਨ ਜੀ ਐਮਡੀ ਜੇਕਰ ਐਨਸਥੀਸੀਆ ਦੀ ਕਰੀ ਹੈ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਇਸ ਵਿੱਚ ਪੋਸਟ ਵੀ ਇੱਕ ਹੋਵੇਗੀ ਜੀ ਤੇ ਐਕਸਪੀਰੀਅੰਸ ਇਸ ਵਿੱਚ ਵੀ 2 ਸਾਲ ਤੋਂ ਲੈ ਕੇ 5 ਸਾਲ ਤੱਕ ਮੰਗਿਆ ਗਿਆ ਹੈ ਜੀ। ਤੇ ਪੋਸਟ ਨੰਬਰ 3 ਹੈ ਜੀ ਰੇਡੀਓਲੋਜਿਸਟ ਦੀ ਤੇ ਇਸ ਦੇ ਵਿੱਚ ਵਿੱਦਿਅਕ ਯੋਗਤਾ ਐਮਡੀ ਰੇਡੀਓਲੋਜੀ ਵਾਲੇ ਇਸ ਨੂੰ ਅਪਲਾਈ ਕਰ ਸਕਦੇ ਆ ਜੀ। ਇਸ ਵਿੱਚ ਪੋਸਟ ਇੱਕ ਹੋਵੇਗੀ ਜੀ ਤੇ ਇਸ ਦੇ ਵਿੱਚ ਐਕਸਪੀਰੀਅੰਸ 2 ਸਾਲ ਤੋਂ ਲੈ ਕੇ 5 ਸਾਲ ਤੱਕ ਮੰਗਿਆ ਗਿਆ ਹੈ ਜੀ। ਤੇ ਪੋਸਟ ਨੰਬਰ 4 ਹੋਵੇਗੀ ਜੀ ਐਮਰਜੈਂਸੀ ਮੈਡੀਕਲ ਆਫੀਸਰ ਦੀ ਜੀ ਤੇ ਇਸ ਦੇ ਵਿੱਚ ਵਿੱਦਿਅਕ ਯੋਗਤਾ ਐਮਬੀਬੀਐਸ ਮੰਗੀ ਗਈ ਹੈ ਜੀ। ਪੋਸਟ ਇਸ ਵਿੱਚ ਇੱਕ ਹੋਵੇਗੀ ਅਤੇ ਐਕਸਪੀਰੀਅੰਸ 2 ਸਾਲ ਤੋਂ ਲੈ ਕੇ 5 ਸਾਲ ਤੱਕ ਮੰਗਿਆ ਗਿਆ ਜੀ। ਤੇ 5 ਨੰਬਰ ਪੋਸਟ ਹੈ ਜੀ ਸਟਾਫ ਨਰਸ ਦੀ। ਇਸ ਨੂੰ ਬੀਐਸਸੀ ਨਰਸਿੰਗ ਜਾਂ ਜੀਐਨਐਮ ਪਾਸ ਮੁੰਡੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਹਨ ਜੀ। ਇਸ ਵਿੱਚ ਟੋਟਲ ਪੋਸਟਾਂ 4 ਹੋਣਗੀਆਂ ਜੀ ਤੇ ਇਸ ਦੇ ਵਿੱਚ ਐਕਸਪੀਰੀਅੰਸ ਘੱਟ ਤੋਂ ਘੱਟ 1 ਸਾਲ ਤੋਂ ਲੈ ਕੇ 3 ਸਾਲ ਤੱਕ ਮੰਗਿਆ ਗਿਆ ਹੈ ਜੀ। ਜੇਕਰ ਤੁਸੀਂ ਇਸ ਦਾ ਨੋਟੀਫਿਕੇਸ਼ਨ ਡਾਊਨਲੋਡ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਉਸ ਦਾ ਨੋਟੀਫਿਕੇਸ਼ਨ ਡਾਊਨਲੋਡ ਦਾ ਲਿੰਕ ਮਿਲ ਜਾਵੇਗਾ ਜੀ, ਜਿੱਥੇ ਜਾ ਕੇ ਤੁਸੀਂ ਇਸ ਦੇ ਨੋਟੀਫਿਕੇਸ਼ਨ ਨੂੰ ਰੀਡ ਕਰ ਸਕਦੇ ਹੋ ਜੀ। ਤੇ ਜੇ ਹੁਣ ਆਪਾਂ ਵੀਡੀਓ ਵਿੱਚ ਅੱਗੇ ਵਧੀਏ ਤਾਂ ਇਸ ਦੇ ਵਿੱਚ 6 ਨੰਬਰ ਪੋਸਟ ਹੈ ਜੀ OT assistant ਦੀ। ਜਿਹੜੇ ਕੈਂਡੀਡੇਟ ਨੇ ਡਿਪਲੋਮਾ ਇਨ OT technology ਵਿੱਚ ਕਰਿਆ ਤਾਂ ਉਹ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹਨ ਜੀ। ਪੋਸਟਾਂ ਇਸ ਵਿੱਚ ਤਿੰਨ ਹੋਣਗੀਆਂ ਤੇ ਐਕਸਪੀਰੀਅੰਸ ਇਸ ਵਿੱਚ 1 ਤੋਂ ਲੈ ਕੇ 3 ਸਾਲ ਤੱਕ ਮੰਗਿਆ ਗਿਆ ਜੀ। ਤੇ ਜੇ ਆਪਾਂ ਪੋਸਟ ਨੰਬਰ 7 ਬਾਰੇ ਗੱਲ ਕਰੀਏ ਤਾਂ ਇਹਦੇ ਵਿੱਚ Manager ਦੀ ਪੋਸਟ ਹੋਵੇਗੀ ਜੀ। ਇਸ ਦੇ ਵਿੱਚ ਵਿੱਦਿਅਕ ਯੋਗਤਾ ਐਮਬੀਏ ਪਾਸ, ਬੀਬੀਏ ਜਾਂ ਡਿਪਲੋਮਾ ਇਨ ਹਸਪੀਟਲ ਮੈਨੇਜਮੈਂਟ ਪਾਸ ਕੈਂਡੀਡੇਟ ਇਸ ਭਰਤੀ ਲਈ ਅਪਲਾਈ ਕਰ ਸਕਦੇ ਹਨ ਜੀ। ਤੇ ਇਸ ਦੇ ਵਿੱਚ ਪੋਸਟ ਇੱਕ ਹੋਵੇਗੀ। ਐਕਸਪੀਰੀਅੰਸ ਇਸ ਵਿੱਚ ਵੀ 1 ਸਾਲ ਤੋਂ ਲੈ ਕੇ 3 ਸਾਲ ਤੱਕ ਮੰਗਿਆ ਗਿਆ ਜੀ। ਤੇ ਜਿਹੜੇ ਵੀ ਕੈਂਡੀਡੇਟ ਰਿਟਾਇਰ ਪਰਸਨ ਹਨ, ਉਹ ਵੀ ਇਸ ਪੋਸਟ ਲਈ ਅਪਲਾਈ ਕਰ ਸਕਦੇ ਹਨ ਜੀ। ਤੇ ਜੇ ਹੁਣ ਆਪਾਂ ਗੱਲ ਕਰੀਏ ਇਸ ਭਰਤੀ ਦੇ ਫਾਰਮ ਦੀ, ਨੂੰ ਅਪਲਾਈ ਕਿਵੇਂ ਕਰਨਾ ਹੈ ਜੀ, ਤਾਂ ਤੁਸੀਂ ਦੇਖ ਸਕਦੇ ਹੋ ਜੀ, ਤੁਸੀਂ ਇਹਨਾਂ ਦੀ ਮੇਲ ਆਈਡੀ ਤੇ ਆਪਦਾ ਰਿਜ਼ੂਮ ਮੇਲ ਜਾਂ ਬਾਈ ਪੋਸਟ ਸੈਂਡ ਕਰ ਸਕਦੇ ਹੋ ਜੀ। ਜੇਕਰ ਤੁਸੀਂ ਆਪਣਾ ਰਿਜ਼ੂਮ ਬਾਈ ਪੋਸਟ ਸੈਂਡ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਹਨਾਂ ਦੇ ਐਡਰੈਸ ਦੇਖ ਸਕਦੇ ਹੋ ਜੀ: ਪੰਜਾਬ ਵਾਕਫ ਬੋਰਡ, SCO 1062/63, sector 22B, Chandigarh, pin code ਜੀ 160022 ਤੇ, ਜਾਂ ਤੁਸੀਂ ਇਹਨਾਂ ਦੀ ਅਫੀਸ਼ੀਅਲ ਮੇਲ ਆਈਡੀ ਤੇ ਆਪਦਾ ਰਿਜ਼ੂਮ ਮੇਲ ਕਰ ਸਕਦੇ ਹੋ ਜੀ। ਤੇ ਜੇ ਆਪਾਂ ਇਸ ਦੀ ਆਖਰੀ ਮਿਤੀ ਬਾਰੇ ਗੱਲ ਕਰੀਏ, ਤਾਂ ਆਖਰੀ ਮਿਤੀ ਸੀ ਜੀ 30 ਦਸੰਬਰ 2024 ਤੱਕ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ ਜੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਆਪਦੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰੋ ਜੀ। ਮਿਲਦੇ ਹਾਂ ਕਿਸੇ ਹੋਰ ਸਰਕਾਰੀ ਭਰਤੀ ਬਾਰੇ ਜਾਣਕਾਰੀ ਲੈ ਕੇ ਜੀ, ਉਦੋਂ ਤੱਕ ਲਈ ਧੰਨਵਾਦ।